ਪ੍ਰੋਗਰਾਮ ਦੱਸਿਆ ਜੀ, ਮੈਂ ਤੇ ਅੱਗੇ ਸਟੇਜ ਤੋਂ ਵੀ ਇਹ ਗੱਲ ਕੀਤੀ ਆ ਕਿ ਅ, ਹਿੰਦੁਸਤਾਨ ਦੀ ਜਿਹੜੀ ਇਸ ਵੇਲੇ ਸਰਕਾਰ ਹੈ ਮੌਜੂਦਾ ਬੀਜੇਪੀ ਦੀ, ਉਹ ਸੰਵਿਧਾਨ ਨੂੰ ਛੇੜਛਾੜ ਕਰਨ ਦੀ, ਬਦਲਣ ਦੀ ਕਈ ਗੱਲਾਂ 'ਚ ਤਿਆਰੀ ਕਰ ਰਹੀ ਹੈ ਔਰ ਉਹਨੂੰ ਰੋਕਣ ਦੇ ਵਾਸਤੇ ਕਾਂਗਰਸ ਪਾਰਟੀ ਨੇ ਫੈਸਲਾ ਕੀਤਾ ਕਿ ਸਾਰੇ ਹਿੰਦੁਸਤਾਨ ਦੇ ਵਿੱਚ ਲੋਕਾਂ ਨੂੰ ਨਾਲ ਲੈ ਕੇ ਇਸ ਚੀਜ਼ ਦੀ ਜਾਣਕਾਰੀ ਦਿੱਤੀ ਜਾਵੇ ਕਿ ਸੰਵਿਧਾਨ ਨੂੰ ਬਚਾਇਆ ਜਾਵੇ, ਜਿਹੜਾ ਪੁਰਾਣਾ ਸੰਵਿਧਾਨ ਸਾਡਾ ਅੰਬੇਦਕਰ ਜੀ ਨੇ ਲਿਖਿਆ ਸੀ ਔਰ ਤਕਰੀਬਨ ਪਚੱਤਰ ਸਾਲ ਜਿਹੜੀ ਉਹ ਰੱਖਾਂਗੇ।
ਆਪਣੇ ਸੰਬੋਧਨ ਦੇ ਵਿੱਚ ਤੁਸੀਂ ਕਿਹਾ ਹੈ ਕਿ ਤਰਨਤਾਰਨ ਹਲਕੇ ਦੇ ਵਿੱਚ ਇੱਕ ਬੰਦੇ ਨੂੰ ਸੀਟ ਮਿਲੇਗੀ। ਕੀ ਗੱਲ, ਤਰਨਤਾਰਨ ਦੇ ਵਿੱਚ ਦੋ ਪਾੜ ਹੈ ਕਾਂਗਰਸ?
ਨਹੀਂ ਨਹੀਂ, ਬੰਦੇ ਜ਼ਿਆਦੇ ਆ, ਟਿਕਟ ਹਰ ਇੱਕ ਨੂੰ ਹੱਕ ਹੁੰਦਾ ਹੈ, ਇੱਕ ਨੂੰ ਮਿਲਣੀ ਹੁੰਦੀ ਆ। ਦੋ ਬੰਦਿਆਂ ਨੇ ਇਲੈਕਸ਼ਨ ਨਹੀਂ ਲੜਨੀ ਹੁੰਦੀ, ਇੱਕ ਨਹੀਂ ਲੜਨੀ ਆ। ਮੇਰਾ ਕਹਿਣ ਦਾ ਮਤਲਬ ਸੀ ਹਾਂ ਬਿਲਕੁਲ, ਮੈਂ ਕਿਹਾ ਵੀ ਜਿਹਨੂੰ ਵੀ ਪਾਰਟੀ ਫੈਸਲਾ ਉਦੋਂ ਕਰੂਗੀ, ਸਾਰੇ ਸਾਡੇ ਸਤਿਕਾਰਯੋਗ ਸਾਥੀ ਨੇ, ਹਰ ਇੱਕ ਦਾ ਹੱਕ ਬਣਦਾ ਹੈ, ਉਹ ਲੋਕਾਂ 'ਚ ਜਾਵੇ, ਵਿਚਰੇ, ਲੋਕ ਜਿਹਨੂੰ ਚਾਹਣਗੇ ਉਹਨੂੰ ਪਾਰਟੀ ਸੋਚ ਕੇ ਆਪੇ ਫੈਸਲਾ ਕਰੇਗੀ।
ਨਾਲ ਮਿਲ ਕੇ ਚੱਲੋ।
ਜਿਹੜੀ ਪੰਜਾਬ ਪੱਧਰ ਤੇ ਰੈਲੀ ਰੱਖੀ ਜਾ ਰਹੀ ਹੈ, ਉਹ ਕਿੱਥੇ ਰੱਖੀ ਹੈ?
ਉਹ ਸੰਗਰੂ- ਸੰਗਰੂਰ 'ਚ।
ਇੱਥੇ ਕਿੰਨੀ ਤਰੀਕ ਦਾ ਪ੍ਰੋਗਰਾਮ?
ਇੱਥੇ ਸਾਡਾ ਗਿਆਰਾਂ ਤਰੀਕ ਨੂੰ ਦੁਪਹਿਰੇ ਦੋ ਵਜੇ।
ਦੋ ਪ੍ਰੋਗਰਾਮ ਉਧਰ?
ਉਧਰ ਸਵੇਰੇ ਪਹਿਲੋਂ ਅੰਮ੍ਰਿਤਸਰ ਆ, ਫਿਰ ਇੱਥੇ ਆ।
ਮੁੱਖ ਏਜੰਡਾ ਕੀ ਹੈ, ਏਜੰਡਾ ਕੀ?
ਏਜੰਡਾ ਤੇ ਮੈਂ ਦੱਸਤਾ ਤੁਹਾਨੂੰ, ਹੋਰ ਏਜੰਡਾ
ਜਿਹੜੀ ਜਿਸ ਤਰ੍ਹਾਂ ਆਮ ਪਾਰਟੀ ਦਾਅਵਾ ਕਰ ਰਹੀ ਵੀ ਵਿਕਾਸ ਹੋ ਰਿਹਾ ਹੈ।
ਓਏ, ਆਮ ਪਾਰਟੀ ਦੀ ਗੱਲਾਂ ਬਾਅਦ ਚ ਕਰਾਂਗੇ, ਪਹਿਲੋਂ ਅਸੀਂ ਸੰਵਿਧਾਨ ਦੀ ਗੱਲ ਕਰੀਏ, ਬਾਕੀ ਸਾਡੀ ਲੀਡਰਸ਼ਿਪ ਆਊਗੀ, ਉਹ ਆਮ ਪਾਰਟੀ ਬਾਰੇ ਵਿਚਾਰਨਾ ਪਾ ਦਊਗੀ ਸਰ।
ਗਿੱਲ ਸਾਹਿਬ, ਕੀ ਕਹਿਣਾ ਚਾਹੋਗੇ, ਅੱਜ ਵਰਕਰਾਂ ਦੇ ਨਾਲ ਮੀਟਿੰਗ ਕੀਤੀ ਗਈ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ?
ਦੇਖੋ, ਮੈਂ ਕਹਿੰਦਾ ਵਾਂ ਕਿ ਵਰਕਰਾਂ ਦੇ ਵਿੱਚ ਬਹੁਤ ਜ਼ਿਆਦਾ ਜੋਸ਼ ਹੈ। ਇੱਕ ਜ਼ਿਲ੍ਹਾ ਪੱਧਰ ਦੀ ਮੀਟਿੰਗ ਦੇ ਵਿੱਚ ਅੱਜ ਹਜ਼ਾਰਾਂ ਲੋਕ ਆ ਸਕਦੇ ਤੇ ਰੈਲੀ ਤਾਂ ਬਹੁਤ ਵੱਡੀ ਹੋਏਗੀ। ਇਹ ਭੁਲੇਖਾ ਹੈ ਸਰਕਾਰ ਨੂੰ ਕਿ ਸ਼ਾਇਦ ਲੋਕ ਉਹਨਾਂ ਨਾਲ ਆ, ਲੋਕ ਗਲਤੀ ਕਰ ਬੈਠੇ ਆ ਔਰ ਉਸ ਗਲਤੀ ਦਾ ਪਛਤਾਵਾ ਵੀ ਕਰ ਰਹੇ ਨੇ ਔਰ ਉਹ ਗਲਤੀ ਨੂੰ ਦਰੁਸਤ ਕਰਨ ਵਾਸਤੇ ਲੋਕ ਕੋਸ਼ਿਸ਼ ਕਰਨਗੇ ਔਰ ਉਹ ਰੈਲੀ ਜਿਹੜੀ ਤਰਨ ਤਾਰਨ ਦੀ ਹੋਏਗੀ, ਇਤਿਹਾਸਕ ਰੈਲੀ ਹੋਏਗੀ।
ਇਹ ਇੱਕ ਗੱਲ ਸੋਸ਼ਲ ਮੀਡੀਆ ਤੇ ਚਰਚਾ ਦੇ ਵਿੱਚ ਹੈ ਕਿ ਤਰਨਤਾਰਨ ਹਲਕੇ ਦੇ ਵਿੱਚ ਸੀਟ ਲੈਣ ਨੂੰ ਕਾਂਗਰਸ ਦੇ ਵਿੱਚ ਖਿੱਚੋਤਾਣ ਹੋ ਰਹੀ ਹੈ।
ਖਿੱਚੋਤਾਣ ਦੇਖੋ, ਜਦੋਂ ਉਮੀਦਵਾਰ ਜ਼ਿਆਦੇ ਹੋਣ ਤਾਂ ਹਰ ਇੱਕ ਨੇ ਭੱਜ ਨੱਠ ਕਰਨੀ ਹੈ। ਬਾਕੀ ਪਾਰਟੀ ਨੇ ਫੈਸਲਾ ਕਰਨਾ, ਪਾਰਟੀ ਨੇ ਸਰਵੇ ਕਰਾਉਣਾ, ਜਿਹੜਾ ਵੀ ਯੋਗ ਸਮਝਣਗੇ ਉਹ ਟਿਕਟ ਦੇਣਗੇ ਤੇ ਬਾਕੀ ਸਾਰੇ ਭਰਾ ਮਦਦ ਕਰਨਗੇ। ਇਹ ਨਹੀਂ ਕਹਿੰਦੇ ਵੀ ਅਸੀਂ ਜੇ ਟਿਕਟ ਜਿਹਨੂੰ ਮਿਲੂਗੀ ਅਸੀਂ ਵਿਰੋਧ ਕਰਾਂਗੇ, ਟਿਕਟ ਮੰਗਣ ਦਾ ਤੇ ਹੱਕ ਹੈ ਸਰ।
ਗਿੱਲ ਸਾਹਿਬ, ਸੱਤਾ ਧਿਰ ਪਾਰਟੀ ਆਖਦੀ ਏ ਕਿ ਅਸੀਂ ਵਿਕਾਸ ਕਰਦੇ ਪਏ ਹਾਂ, ਵਿਰੋਧੀ ਧਿਰ ਨੂੰ ਅਗਰ ਜੇ ਸਾਡਾ ਵਿਕਾਸ ਨਹੀਂ ਆਉਂਦਾ, ਉਹ ਆਪਣੀਆਂ ਅੱਖਾਂ ਬਣਾਉਣ।
ਸਾਨੂੰ ਐਂ ਕਰੋ ਵੀ ਅਸੀਂ ਤਾਂ ਵਿਕਾਸ ਜਿਹੜਾ ਕੀਤਾ ਦੁਨੀਆ ਨੂੰ ਪਤਾ ਹੈ। ਜੇ ਉਹ ਕਰ ਰਹੇ ਨੇ ਤੇ ਉਹਨਾਂ ਨੂੰ ਇਹ ਗੱਲਾਂ ਕਹਿਣ ਦੀ ਕੀ ਲੋੜ ਆ, ਲੋਕ ਆਪੇ ਵੇਖ ਲੈਣਗੇ। ਹਾਲੇ ਤੱਕ ਤਾਂ ਕਿਸੇ ਨੂੰ ਨਜ਼ਰ ਨਹੀਂ ਆਇਆ, ਸਵਾ ਤਿੰਨ ਸਾਲ ਹੋ ਗਏ, ਉਸ ਤੋਂ ਬਾਅਦ ਜੇ ਨਜ਼ਰ ਆਇਆ ਦੱਸ ਦਿਆਂਗੇ ਅਸੀਂ।
ਹੋਣ ਵਾਲੀ ਰੈਲੀ ਸੰਬੰਧੀ
ਜੇ ਜਿਹੜੇ ਸਾਨੂੰ ਅੱਖਾਂ ਦੀ ਕਹਿੰਦੇ ਆ ਤੇ ਸਾਨੂੰ ਉਹ ਦਿਸ ਰਿਹਾ ਹੈ ਕਿ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਸਟੇਟ ਲਾਅ ਯੂਨੀਵਰਸਿਟੀ ਬਣ ਰਹੀ ਸੀ ਕੈਰੋਂ, ਉਹ ਰੋਕ ਦਿੱਤੀ ਗਈ ਹੈ ਦੋ ਸੌ ਅੱਸੀ ਕਰੋੜ ਦਾ। ਸਾਨੂੰ ਤਾਂ ਦਿਖ ਰਿਹਾ ਕਿ ਤੁਸੀਂ ਰੋਕੀ ਹੈ। ਉਹ ਤੇ ਡਾਈਟ ਜ਼ਿਲ੍ਹੇ ਦੀ ਬਣਾਈ ਸੀ, ਪੰਜ ਕਰੋੜ ਰੁਪਈਆ ਲਾ ਕੇ ਰੋਕ ਦਿੱਤੀ ਹੈ, ਸਾਨੂੰ ਤੇ ਦਿਖ ਰਿਹਾ। ਤੇ ਪਿੰਡਾਂ ਦਾ ਵਿਕਾਸ ਜਿਹੜੇ ਕਾਂਗਰਸ ਨੇ ਕੀਤਾ ਹੈ ਉਹ ਰੋਕ ਦਿੱਤਾ ਗਿਆ ਸਰਕਾਰ ਨੇ, ਸਾਨੂੰ ਦਿਖ ਰਿਹਾ। ਜਹਾਂ ਜੇ ਕਿਤੇ ਵਿਕਾਸ ਹੁੰਦਾ ਹੈ, ਸਾਡੇ ਅਸੀਂ ਦਾਅਵਾ ਕਹਿੰਦੇ ਆ ਕਿ ਮੇਰੇ ਹਲਕੇ ਦੇ ਇੱਕ ਸੌ ਤੇਰਾਂ ਪਿੰਡ ਨੇ, ਇੱਕ ਸੌ ਤੇਰਾਂ ਦੇ ਤੇਰਾਂ ਪਿੰਡਾਂ ਵਿੱਚ ਅਸੀਂ ਵਿਕਾਸ ਕਰਾਇਆ ਹੈ। ਜੇ ਇਹਨਾਂ ਨੇ ਇੱਕ ਪਿੰਡ ਵਿੱਚ ਵੀ ਵਿਕਾਸ ਵਿਕਾਸ ਕਰਾਇਆ ਸਾਨੂੰ ਦੱਸ ਦੇਣ।
ਸਿੱਖਿਆ ਕ੍ਰਾਂਤੀ ਦੇ ਤਹਿਤ ਸਕੂਲਾਂ ਦੇ ਵਿੱਚ ਬੱਚਿਆਂ ਤੋਂ ਅ, ਵੇਟਰਾਂ ਦਾ ਕੰਮ ਕਰਾਇਆ ਜਾ ਰਿਹਾ ਹੈ, ਕਿੱਦਾਂ ਦੇਖਦੇ ਜੀ?
ਯਾਰ, ਵੇਟਰਾਂ ਦੀ ਗੱਲ ਤੇ ਇੱਕ ਛੋਟੀ ਗੱਲ ਆ। ਮੈਂ ਕਹਿੰਦਾ ਸਿੱਖਿਆ ਕ੍ਰਾਂਤੀ ਦਾ ਨਾਅਰਾ ਹੀ ਗਲਤ ਆ। ਸਿੱਖਿਆ ਕ੍ਰਾਂਤੀ ਕੀ ਹੁੰਦੀ? ਕ੍ਰਾਂਤੀ ਦਾ ਇਹਨਾਂ ਨੂੰ ਸ਼ਬਦ ਹੀ ਨਹੀਂ ਪਤਾ। ਇਹ ਪਹਿਲਾ ਇਨਕਲਾਬ ਦਾ ਨਾਅਰਾ ਮਾਰ ਕੇ ਦੋ ਹਜ਼ਾਰ ਬਾਈ ਚ ਲੋਕਾਂ ਨੂੰ ਬੁੱਧੂ ਬਣਾ ਲਿਆ। ਹੁਣ ਸਿੱਖਿਆ ਕ੍ਰਾਂਤੀ ਦਾ ਨਾਅਰਾ ਮਾਰ ਕੇ ਲੋਕਾਂ ਨੂੰ ਬੁੱਧੂ ਬਣਾਉਣੇ ਨੂੰ ਸਿੱਖਿਆ ਕ੍ਰਾਂਤੀ ਦਾ ਪਤਾ ਹੀ ਨਹੀਂ। ਜਿਹੜਾ ਸਿੱਖਿਆ ਕ੍ਰਾਂਤੀ ਦਾ ਐਮਬੈਸਡਰ ਆ ਸਿਸੋਦੀਆ, ਉਹਦੇ ਉੱਪਰ ਤਾਂ ਪਰਚਾ ਦਰਜ ਆ ਕਿ ਉਹਨੇ ਬੱਚਿਆਂ ਦੇ ਕਲਾਸਰੂਮ ਬਣਾਉਣ ਦੇ ਵਿੱਚ ਦੋ ਹਜ਼ਾਰ ਕਰੋੜ ਦਾ ਘਪਲਾ ਕੀਤਾ। ਤੇ ਜਿਹੜਾ ਘਪਲੇਬਾਜ਼ ਬੰਦਾ ਹੈ, ਉਹ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਦਾ ਐਮਬੈਸਡਰ ਆ, ਤੇ ਪਤਾ ਹੀ ਲੱਗ ਸਕਦਾ ਕਿਹੋ ਜਿਹੀ ਕ੍ਰਾਂਤੀ ਇੱਥੇ ਹੋਣੀ।
ਸਤਾਰਾਂ ਤਰੀਕ ਦੀ ਹੋਣ ਵਾਲੀ ਰੈਲੀ ਦੇ ਵਿੱਚ ਆਪਣੇ ਵਰਕਰਾਂ ਨੂੰ ਉਹਦੇ ਸਬੰਧ ਵਿੱਚ ਕਿਹੋ ਜਿਹਾ ਮੈਸੇਜ?
ਮੈਂ ਨਾ ਧੂੜਾਂ ਪੱਟ ਦਿਆਂਗੇ। ਤੁਸੀਂ ਗਿਆਰਾਂ ਦੀ ਰੈਲੀ ਵੇਖੋਗੇ ਕਿ ਇੱਥੇ ਕਾਂਗਰਸੀ ਕਾਂਗਰਸ ਨਜ਼ਰ ਆਊਗੀ ਸਾਰੇ ਪਾਸੇ।
ਚਲੋ ਹੁਣ ਆਪਣੀ ਵਾਰ।
ਹਾਂਜੀ ਸਿੱਖੀ ਸਾਹਿਬ, ਅੱਜ ਦੇ ਇਸ ਮੀਟਿੰਗ ਦੇ ਵਿੱਚ ਵਰਕਰ ਮਿਲਣੀ ਕੀਤੀ ਗਈ ਹੈ, ਕਿਹੋ ਜਿਹਾ ਰਿਸਪੌਂਸ ਹੈ ਤੇ ਕੀ ਪਰਪਸ ਕੀ ਸੀਗਾ ਇਸ ਵਰਕਰ ਦੀ ਮਿਲਣੀ?
ਸਾਡੇ ਹਾਈ ਕਮਾਂਡ ਵੱਲੋਂ ਨਾ ਜੀ ਸੰਵਿਧਾਨ ਬਚਾਓ ਇੱਕ ਰੈਲੀਆਂ ਵਾਸਤੇ ਆਦੇਸ਼ ਆਏ ਨੇ ਔਰ ਜੋ ਮੌਜੂਦਾ ਜੋ ਹਲਕੇ ਦੇ ਹਾਲਾਤ ਚੱਲ ਰਹੇ ਆ, ਉਹਦੇ ਉੱਤੇ ਹਾਈ ਕਮਾਂਡ ਚਾਹੁੰਦੀ ਹੈ ਕਿ ਲੋਕਾਂ ਨਾਲ ਸੰਪਰਕ ਕੀਤਾ ਜਾਵੇ। ਉਹਦੇ ਲਈ ਵਰਕਰ ਸਾਹਿਬਾਨ ਸਾਰੇ ਇਕੱਠੇ ਹੋਏ। ਇਹਨਾਂ ਸਾਰਿਆਂ ਨੂੰ ਫਿਰ ਉੱਥੇ ਗਿਆਰਾਂ ਤਰੀਕ ਨੂੰ, ਬਾਰਾਂ ਤਰੀਕ ਨੂੰ ਸੌਰੀ, ਉਹ ਰੈਲੀ ਵਾਸਤੇ ਆਦੇਸ਼ ਕੀਤਾ।
ਹਾਲਾਤਾਂ ਦੀ ਗੱਲ ਕੀਤੀ, ਹਾਲਾਤਾਂ ਤੋਂ ਤਤਪਰ ਕੀ ਹੈ?
ਦੇਖੋ ਜੀ, ਇਹ ਤਾਂ ਆਪਾਂ ਨੂੰ ਮੇਰੇ ਖਿਆਲ ਕੋਈ ਚੀਜ਼ ਲੁਕੀ ਨਹੀਂ ਹੈ, ਸਾਰੇ ਸਾਰੀ ਦੁਨੀਆ ਨੂੰ ਪਤਾ ਕਿ ਕੀ ਹਾਲਾਤ ਬਣ ਰਹੇ ਆ। ਅੱਜ ਕੋਈ ਵੀ ਮਹਿਫੂਜ਼ ਨਹੀਂ ਹੈ, ਕੋਈ ਸੇਫ ਨਹੀਂ ਹੈ ਔਰ ਆਉਣ ਵਾਲਾ ਸਮਾਂ ਵੀ ਜਿਹੜਾ ਕਾਫੀ ਮੈਨੂੰ ਖਤਰਨਾਕ ਨਜ਼ਰ ਆ ਰਿਹਾ। ਜੇ ਇਹਦੇ ਤੇ ਕੋਈ ਸਾਰੇ ਰਾਏ ਇੱਕ ਰਾਏ ਬਣਾ ਕੇ ਨਹੀਂ ਚੱਲੇ ਬਾਕੀ ਪਾਰਟੀਆਂ ਦਾ ਵੀ, ਤੇ ਪੰਜਾਬ ਜਿਹੜਾ ਹੈ ਆਉਣ ਵਾਲੇ ਇਕੱਲਾ ਵਿੱਤੀ ਖਤ ਖਤਰੇ 'ਚ ਨਹੀਂ ਹੈ, ਲਾਅ ਐਂਡ ਆਰਡਰ ਵੱਲੋਂ ਵੀ ਬੜਾ ਮਜ਼ਬੂਤ।
ਬੀਤੇ ਦਿਨ ਇੱਕ ਸਕੂਲ ਦੇ ਪ੍ਰਿੰਸੀਪਲ ਤੇ ਇੱਕ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਗਈ, ਕਿਉਂਕਿ ਉਹਨਾਂ ਵੱਲੋਂ ਬੱਚਿਆਂ ਨੂੰ ਕੰਮ ਕਰਵਾਇਆ ਜਾ ਰਿਹਾ ਸੀ ਕਿਸੇ ਫੰਕਸ਼ਨ ਦੇ ਤਹਿਤ। ਪਰ ਕੀ ਜੇਕਰ ਅਸੀਂ ਹੁਨਰਮੰਦ ਹੋਣ ਦੀ ਗੱਲ ਕਰਦੇ ਹਾਂ ਤੇ ਇਹੋ ਜਿਹੀਆਂ ਕਾਰਵਾਈਆਂ ਜਾਇਜ਼ ਨੇ?
ਦੇਖੋ, ਜੇ ਦੇਖਿਆ ਜਾਵੇ ਤਾਂ ਅਸੀਂ ਆਪਣੇ ਸਮੇਂ ਦੇ ਵਿੱਚ ਵੀ ਤੇ ਅਸੀਂ ਸਕੂਲਾਂ ਦੇ ਵਿੱਚ ਕੰਮ ਕਰਦੇ ਰਹੇ ਹਾਂ। ਕੋਈ ਇੱਦਾਂ ਦੀ ਗੱਲ ਨਹੀਂ ਹੈ ਕਿ ਵੀ ਉਹ ਬੱਚਿਆਂ ਨੂੰ ਕਿਉਂ ਕੀਤਾ ਗਿਆ। ਤੇ ਉਹ ਤੋਂ ਇਲਾਵਾ ਕੋਈ ਹੋਰ ਕੋਈ ਇਨਡਿਸਪਲਿਨ ਵਾਲੀ ਗੱਲ ਹੋਵੇ, ਉਹਦੇ ਬਾਰੇ ਮੈਨੂੰ ਹਾਲੇ ਕੋਈ ਪਤਾ ਨਹੀਂ ਲੱਗਿਆ।
ਵਰਕਰਾਂ ਨੂੰ ਕੀ ਕਹਿਣਾ ਚਾਹੋਗੇ ਆਉਣ ਵਾਲੀ ਰੈਲੀ ਦੇ ਸੰਬੰਧ?
ਦੇਖੋ, ਵਰਕਰਾਂ ਨੂੰ ਤਾਂ ਮੈਂ ਇਹੀ ਆਦੇਸ਼ ਦਿੰਦਾ ਕਿ ਸਾਰੇ ਆਪਾਂ ਜ਼ਿਲ੍ਹੇ ਦੀ ਰੈਲੀ ਹੈ ਔਰ ਵੱਧ ਤੋਂ ਵੱਧ ਆਪਾਂ ਗਿਣਤੀ ਜਿਹੜੀ ਹੈ ਇੱਥੇ ਲਿਆ ਕੇ ਤੇ ਕਾਂਗਰਸ ਨੂੰ ਮਜ਼ਬੂਤ ਕਰੀਏ। ਧੰਨਵਾਦ।
ਮਿਲਣੀ ਕੀਤੀ ਗਈ ਹਲਕਾ ਖਡੂਰ ਸਾਹਿਬ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ, ਔਰ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡੀ ਰੈਲੀ ਵੀ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ ਇਸ ਸੰਬੰਧ ਵਿੱਚ?
ਇਹ ਜੀ ਗਿਆਰਾਂ ਬਾਰਾਂ ਤਰੀਕ ਨੂੰ ਸਵੇਰੇ ਗਿਆਰਾਂ ਵਜੇ ਅ, ਜ਼ਿਲ੍ਹਾ ਤਰਨਤਾਰਨ ਵਰਕਰ ਸਾਹਿਬਾਨ ਸਾਰਿਆਂ ਦੀ ਰੈਲੀ ਰੱਖੀ ਗਈ ਹੈ ਜੀ। ਇਹ ਸੰਵਿਧਾਨ ਬਚਾਓ ਮੁਹਿੰਮ ਦੇ ਵਿੱਚ ਰੱਖੀ ਗਈ ਹੈ ਤੇ ਇਹਦੇ ਵਿੱਚ ਸਾਡੀ ਸਾਰੀ ਟੌਪ ਲੀਡਰਸ਼ਿਪ ਸਾਰੀ ਆਊਗੀ ਤੇ ਚਾਰੋਂ ਹਲਕਿਆਂ ਦੇ ਵਿੱਚੋਂ ਦੀ ਸਾਡੇ ਵਰਕਰ ਸਾਹਿਬਾਨ ਆਉਣਗੇ।
ਵਿਧਾਨ ਸਭਾ ਹਲਕਾ ਤਰਨਤਾਰਨ ਦੇ ਵਿੱਚ ਟਿਕਟ ਦੀ ਦਾਅਵੇਦਾਰੀ ਨੂੰ ਲੈ ਕੇ ਤੁਹਾਡਾ ਕੀ ਅਹ, ਪੱਖ ਹੈ?
ਟਿਕਟ ਮੰਗਣ ਦਾ ਹੱਕ ਸਾਰਿਆਂ ਦਾ ਹੈ ਜੀ, ਠੀਕ ਹੈ। ਸਗੋਂ ਜਿੰਨੇ ਜ਼ਿਆਦਾ ਦਾਅਵੇਦਾਰ ਹੋਣਗੇ, ਉਨਾ ਕਾਂਗਰਸ ਪਾਰਟੀ ਵਾਸਤੇ ਚੰਗਾ ਜੀ, ਕਿਉਂਕਿ ਜੇ ਇੱਕ ਬੰਦੇ ਨਾਲ ਦਸ ਜਣੇ ਜੁੜਦੇ, ਦੂਜੇ ਨਾਲ ਦਸ ਜੁੜਦੇ ਤੇ ਉਹ ਐਂਡ ਆਫ ਦਾ ਡੇ ਉਹ ਸਾਰੀਆਂ ਇਕੱਠੀਆਂ ਹੋ ਕੇ, ਕੋਲੈਬ ਹੋ ਕੇ ਸੱਠ ਬਣਦੀਆਂ।
ਜਦੋਂ ਇੱਕ ਜਾਣੇ ਨੂੰ ਟਿਕਟ ਮਿਲੇਗੀ, ਕੀ ਇਹਨਾਂ ਦੇ ਇਕੱਠੇ ਹੋਣ ਦੀ ਉਮੀਦ ਬਣ ਜਾਂਦੀ ਬਾਅਦ ਵਿੱਚ?
ਸੌ ਪਰਸੈਂਟ ਜੀ ਇਕੱਠੇ ਹੋਣਗੇ ਜੀ, ਸਾਰੇ ਇਕੱਠੇ ਹੋਣਗੇ।
ਬੁੱਚੇ ਸਾਹਿਬ, ਲੰਬੇ ਸਮੇਂ ਤੋਂ ਹਲਕੇ ਦੇ ਵਿੱਚ ਤੁਸੀਂ ਵਿਚਰ ਰਹੇ ਜੇ ਤੇ ਕਿਸ ਤਰ੍ਹਾਂ ਦੇਖਦੇ ਹੋ ਵੀ ਮਤਲਬ ਕੱਲ੍ਹ ਨੂੰ ਤੁਹਾਨੂੰ ਜੇ ਟਿਕਟ ਮਿਲਦੀ ਹੈ ਤੇ ਕਿਸ ਤਰ੍ਹਾਂ ਦਾ ਜਿਹੜਾ ਵਾ ਉਹ ਕਾਂਗਰਸ ਪਾਰਟੀ ਵਾਸਤੇ ਸਕੋਪ?
ਬਹੁਤ ਵਧੀਆ ਰਹੂਗਾ ਜੀ, ਕਿਉਂਕਿ ਅਸੀਂ ਜਾਂਦੇ ਰਹਿੰਦੇ ਹਾਂ ਪਿੰਡਾਂ ਦੇ ਵਿੱਚ ਤੇ ਹਰ ਇੱਕ ਦੇ ਬੰਦੇ ਦੀ ਆਵਾਜ਼ ਇਹੀ ਆਉਂਦੀ ਹੈ ਕਿ ਲੋਕੀ ਨੂੰ ਜਿੰਨਾ ਕਰੇਜ਼ ਸੀਗਾ ਆਮ ਆਦਮੀ ਪਾਰਟੀ ਦਾ, ਜਿੱਦਾਂ ਜਿੰਨੀ ਤੇਜ਼ੀ ਨਾਲ ਉਹਨਾਂ ਦਾ ਗ੍ਰਾਫ ਚੜ੍ਹਿਆ ਸੀਗਾ, ਉਹਦੇ ਤੋਂ ਡਬਲ ਸਪੀਡ ਦੇ ਨਾਲ ਆਮ ਆਦਮੀ ਪਾਰਟੀ ਦਾ ਗ੍ਰਾਫ ਥੱਲੇ ਆਇਆ। ਸੋ ਹਰ ਇੱਕ ਲੋਕੀ ਜੋ ਆਮ ਆਦਮੀ ਪਾਰਟੀ ਨੇ ਸ਼ੁਰੂ ਸ਼ੁਰੂ 'ਚ ਝੂਠੇ ਵਾਅਦੇ ਕਰਕੇ ਝੂਠ ਦੇ ਸਿਰ ਤੇ ਸਰਕਾਰ ਬਣਾਈ ਸੀਗੀ, ਉਹ ਹੁਣ ਝੂਠ ਦਾ ਪਰਦਾਫਾਸ਼ ਹੋ ਚੁੱਕਿਆ ਤੇ ਲੋਕੀ ਜਾਣ ਚੁੱਕੇ ਆਮ ਆਦਮੀ ਪਾਰਟੀ ਸਿਰਫ ਤੇ ਸਿਰਫ ਸਟੇਜ ਸੰਭਾਲਣ ਵਾਲੇ ਹੈਗੇ ਆ ਇਹ ਭਗਵੰਤ ਮਾਨ ਜੀ। ਸੋ ਇਹਨਾਂ ਦੇ ਪੱਲੇ ਕੁਝ ਨਹੀਂ ਹੈਗਾ। ਸੌ ਪਰਸੈਂਟ ਹੈ ਜੀ। ਅੱਜ ਦੀ ਹਵਾ ਦੇ ਹਿਸਾਬ ਦੇ ਨਾਲ ਜਿੰਨੀ ਮੈਜੋਰਿਟੀ ਆਊਗੀ, ਤੁਸੀਂ ਹੈਰਾਨ ਹੋ ਜਾਓਗੇ ਜੀ, ਕਾਂਗਰਸ ਪਾਰਟੀ ਪੂਰੇ ਜ਼ੋਰਾਂ ਸ਼ੋਰਾਂ ਨਾਲ ਜਿੱਤੂਗੀ।